ਇਸ ਕੇਸ ਦੇ ਵਿੱਚ ਵੱਧ ਤੋਂ ਵੱਧ ਸਜ਼ਾ ਕੀ ਹੋ ਸਕਦੀ ਹੈ?
ਪਹਿਲੀ ਗੱਲ ਤਾਂ ਇਹ ਵੀ ਕੀ ਇਹ ਬਿਆਨ ਤੇ ਖੜਨਗੇ ਅਦਾਲਤ ਜਾ ਕੇ? ਉਹ ਹਾਂ, ਬਾਹਰ ਤੱਕ ਬੋਲ ਲਿਆ, ਬੱਲੇ ਬੱਲੇ ਹੋ ਗਈ। ਜਦੋਂ ਕੋਰਟ ਦੇ ਵਿੱਚ ਐਵੀਡੈਂਸ ਜਾਂਦਾ ਤਾਂ ਜੱਜ ਪਹਿਲਾਂ ਪੁੱਛਦਾ ਕਿ do you want to plead guilty, ਕਿ ਕੀ ਆਪਣਾ ਦੋਸ਼ ਮੰਨਦੇ ਹੋ? ਕੀ ਉੱਥੇ ਵੀ ਮਹਿਰੋਂ ਕਹੂਗਾ ਕਿ ਹਾਂ ਜੀ, ਮੈਂ ਦੋਸ਼ੀ ਹਾਂ?
ਉਹ Amritpal Singh Mehron ਨੇ ਕਦਮ ਚੁੱਕਿਆ ਹੈ, ਉਹ ਵਾਜਬ ਨਹੀਂ ਹੈ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ?
ਉਹ ਆਪਣੀ ਆਇਡੈਂਟੀਟੀ ਛੁਪਾ ਕੇ ਕਰ ਰਹੀ ਸੀ। ਉਹਦਾ ਅਸਲ ਨਾਮ ਕੰਚਨ ਤਿਵਾੜੀ ਸਮਥਿੰਗ ਸੀ, ਬਟ ਉਹ Kamal Kaur ਨਾਮ ਵਰਤ ਰਹੀ ਸੀ। ਉਕਸਾਊ ਘਟਨਾ ਵੀ ਹੈ ਕਿ ਕਿਸੇ ਕਿਸੇ ਕਮਿਊਨਿਟੀ ਨੂੰ ਉਕਸਾ ਰਹੇ। ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਅਸ਼ਲੀਲ ਕੰਟੈਂਟ ਪਾ ਰਹੇ ਨੇ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ। ਹਿੰਦੀ 'ਚ, ਉਰਦੂ 'ਚ, ਇੰਗਲਿਸ਼ 'ਚ ਇੰਨਾ ਕੰਟੈਂਟ ਅਸ਼ਲੀਲ ਪਿਆ ਹੈ ਕਿ ਤੁਸੀਂ ਉਹਨੂੰ ਵੀ ਰੋਕੋਗੇ ਜਾ ਕੇ? ਇਹਨੇ ਅੰਮ੍ਰਿਤਪਾਲ ਲੜਕੇ ਨੇ, ਉਹ ਕੁੜੀ ਲੂਥਰਾ ਸੀ ਸ਼ਾਇਦ, ਉਹਨੇ ਅਸ਼ਲੀਲ ਪਾਇਆ ਸੀ, ਉਹ ਤੋਂ ਮਾਫੀ ਮੰਗਵਾ ਲਈ। ਜਿਸ ਵੈਦ ਨੇ ਪਵਾਈ ਸੀ ਕਿ ਉਹਦੇ ਕੋਲ ਕਿਉਂ ਨਹੀਂ ਗਏ? ਸੌਫਟ ਟਾਰਗੇਟ ਕਿਉਂ ਚੁਣਿਆ?
ਪੰਜਾਬ ਦੇ ਵਿੱਚ ਅਸ਼ਲੀਲ ਕੰਟੈਂਟ ਪਾਉਣ ਵਾਲੇ, ਬਣਾਉਣ ਵਾਲੇ ਉਹ ਬਖਸ਼ੇ ਨਹੀਂ ਜਾਣਗੇ, ਮਾਰ ਦਿੱਤੇ ਜਾਣਗੇ। ਇਸ ਤਰ੍ਹਾਂ ਦੀ ਗੱਲ Amritpal Singh Mehron ਨੇ ਸ਼ਰੇਆਮ ਆਖੀ ਹੈ। ਕਿਉਂ ਆਖੀ ਹੈ, ਇਸ ਪਿੱਛੇ ਮਕਸਦ ਕੀ ਹੈ, ਉਹ ਸਾਰੀਆਂ ਗੱਲਾਂ ਉਸ ਦੀ ਵੀਡੀਓ ਜ਼ਰੀਏ ਸਾਹਮਣੇ ਆ ਗਈਆਂ। ਹੁਣ ਇਸ ਮਾਮਲੇ ਦੇ ਵਿੱਚ ਸੁਸਾਇਟੀ 'ਚ ਚਰਚਾ ਹੋ ਰਹੀ ਹੈ ਕਿ ਜੇ Kamal Kaur ਉਰਫ ਜਿਹੜੀ kanchan kumari ਹੈ ਉਸ ਦਾ ਕਤਲ ਹੋਇਆ, ਕੀ ਬਾਕੀ ਬਾਜ ਆ ਜਾਣਗੇ? ਜੇ ਸਾਰਿਆਂ ਨੂੰ ਵੀ ਇੱਕ ਵਾਢਿਓ ਮਾਰ ਦਿੱਤਾ ਜਾਵੇ ਤਾਂ ਕੀ ਫਿਰ ਸੋਸ਼ਲ ਮੀਡੀਆ ਦੇ ਉੱਤੇ ਵਲਗਰ ਕੰਟੈਂਟ ਨਹੀਂ ਦਿਖੇਗਾ? ਇਹ ਸਵਾਲ ਨੇ ਕਈ। ਇਸ ਦਾ ਕਾਨੂੰਨੀ ਪੱਖ ਕੀ ਹੈ, ਸਮਾਜਿਕ ਨਜ਼ਰੀਏ ਤੋਂ ਇਸ ਮਾਮਲੇ ਨੂੰ ਕਿਵੇਂ ਸਮਝਿਆ ਜਾਵੇ? ਸਾਡੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ ਜਗਤਾਰ ਸਿੰਘ ਸਿੱਧੂ ਜੀ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਲੰਮੀ ਚੌੜੀ ਟਿੱਪਣੀ ਕੀਤੀ ਹੈ, ਜਿਸ ਕਰਕੇ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਇਸ ਸਾਰੇ ਕੇਸ ਨੂੰ ਇਹ ਕਿਵੇਂ ਸਮਝਦੇ ਆ, ਅਸਲ ਦੇ ਵਿੱਚ ਸਮੱਸਿਆ ਕੀ ਹੈ, ਜੜ ਕਿੱਥੇ ਪਈ ਹੈ ਔਰ ਨਜਿੱਠਿਆ ਕਿਵੇਂ ਜਾਣਾ ਚਾਹੀਦਾ, ਇਸ ਵਿੱਚ ਸਰਕਾਰ ਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਹੈ, ਸਾਰੀ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਤੁਸੀਂ ਕਾਨੂੰਨੀ ਪੱਖ ਨੂੰ ਤਾਂ ਇਸ ਮਸਲੇ ਦੇ ਵਿੱਚ ਬੋਲਣਾ ਸੀ ਤਾਂ ਲਿਖਣਾ ਹੀ ਸੀ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ, ਪਰ ਤੁਸੀਂ ਸੁਸਾਇਟੀ ਦੇ ਨਜ਼ਰੀਏ ਤੋਂ ਵੀ ਜਿਹੜੀ ਟਿੱਪਣੀਆਂ ਕੀਤੀਆਂ ਨੇ ਕਿ ਅਸ਼ਲੀਲ ਕੰਟੈਂਟ ਜੇਕਰ ਖਤਮ ਕਰਨਾ ਹੈ ਤਾਂ ਜੋ Amritpal Singh Mehron ਨੇ ਕਦਮ ਚੁੱਕਿਆ ਹੈ ਉਹ ਵਾਜਬ ਨਹੀਂ ਹੈ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਹੈ?
ਦੇਖੋ, ਇੱਕ ਤਾਂ ਨਾ ਅਸੀਂ ਇਸ ਘਟਨਾ ਨੂੰ ਬਲੈਕ ਐਂਡ ਵਾਈਟ 'ਚ ਨਹੀਂ ਦੇਖ ਸਕਦੇ, ਮਤਲਬ ਵੀ ਇੱਕ ਧਿਰ ਸਹੀ ਹੈ, ਦੂਸਰੀ ਗਲਤ ਹੈ। ਇੱਕ ਤਾਂ ਇਹਦਾ ਕਾਨੂੰਨੀ ਪੱਖ ਹੈ, ਇੱਕ ਸਮਾਜਿਕ ਪੱਖ। ਜੇ ਕਾਨੂੰਨੀ ਤੌਰ 'ਤੇ ਦੇਖੀਏ ਤਾਂ ਜ਼ਾਹਿਰ ਜਿਹੀ ਤੌਰ ਹੈ, ਕਤਲ ਹੈ, ਕਤਲ ਗਲਤ ਹੈ, ਕਾਨੂੰਨ ਦੀ ਨਿਗਾਹ 'ਚ ਅਪਰਾਧ ਹੈ। ਔਰ ਜੋ ਕੁੜੀ ਉਹ ਜੋ ਕਰ ਰਹੀ ਸੀ ਉਹ ਵੀ ਅਪਰਾਧ ਸੀ, ਕਿਉਂਕਿ ਅਸ਼ਲੀਲ ਕੰਟੈਂਟ ਜਿਹੜਾ ਪਾਉਣਾ ਉਹ IPC ਦੇ ਵਿੱਚ ਉਹ ਇੱਕ ਕ੍ਰਾਈਮ ਹੈ। ਦੂਸਰਾ, ਉਹ ਆਪਣੀ ਆਇਡੈਂਟੀਟੀ ਛੁਪਾ ਕੇ ਕਰ ਰਹੀ ਸੀ। ਉਹਦਾ ਅਸਲ ਨਾਮ ਕੰਚਨ ਤਿਵਾੜੀ ਸਮਥਿੰਗ ਸੀ, ਬਟ ਉਹ Kamal Kaur ਨਾਮ ਵਰਤ ਰਹੀ ਸੀ, ਹੈ ਨਾ? ਤੋ ਇੱਕ ਆਪਣੇ ਆਪ 'ਚ ਇੱਕ ਉਕਸਾਊ ਘਟਨਾ ਵੀ ਹੈ ਕਿ ਕਿਸੇ ਕਿਸੇ ਕਮਿਊਨਿਟੀ ਨੂੰ ਉਕਸਾ ਰਹੇ ਹੋ ਨਾ। ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਅਸ਼ਲੀਲ ਕੰਟੈਂਟ ਪਾ ਰਹੇ ਨੇ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ। ਅੱਜ ਤੁਹਾਡਾ ਬੱਚਾ 12-13 ਸਾਲ ਦਾ ਇੰਸਟਾਗ੍ਰਾਮ ਚਲਾ ਲੇ ਤੋ ਇਹਨਾਂ ਦਾ ਅਸ਼ਲੀਲ ਇੰਨਾ ਜ਼ਿਆਦਾ ਕੰਟੈਂਟ ਪਿਆ ਕਿ ਮਤਲਬ ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਨਾ ਚਾਹ ਕੇ ਵੀ ਨਹੀਂ ਰੋਕਣਾ।
ਹਾਂ, ਤੋ ਫਿਲਟਰ ਉਹਨੂੰ ਜਿਹੜਾ ਹੈਗਾ ਕਰਨਾ, ਉਹ ਸਰਕਾਰ ਹੀ ਕਰ ਸਕਦੀ ਹੈ, ਤੇ ਸਰਕਾਰ ਇਹਦੇ ਤੇ ਕੁਝ ਵੀ ਨਹੀਂ ਕਰ ਰਹੀ। ਹੁਣ ਆਪਾਂ ਜੇ ਇਸ ਗੱਲ ਤੇ ਆਈਏ ਕਿ ਬਈ ਕੀ ਕਤਲ ਵਾਜਬ ਹੈ, ਇੱਕ ਤਾਂ ਕਾਨੂੰਨੀ ਤੌਰ ਤੇ ਤਾਂ ਚਲੋ ਇਹਦੀ ਕੋਈ ਜਸਟੀਫਿਕੇਸ਼ਨ ਹੈ ਹੀ ਨਹੀਂ, ਇਹ ਕੋਲਡ ਬਲੱਡ ਮਰਡਰ ਹੈ। 1973 ਤੋਂ ਪਹਿਲਾਂ ਇਸ ਤਰ੍ਹਾਂ ਦੇ ਕਤਲ ਲਈ ਫਾਂਸੀ ਦੀ ਸਜ਼ਾ ਹੁੰਦੀ ਸੀ ਤੇ ਉਮਰ ਕੈਦ ਤਾਂ ਬਹੁਤ ਰੇਅਰ ਕੇਸ ਹੁੰਦੀ ਸੀ। 1973 ਤੋਂ ਬਾਅਦ ਬਦਲਿਆ ਗਿਆ ਕਾਨੂੰਨ, ਕਿਉਂਕਿ ਅਸੀਂ ਇੰਟਰਨੈਸ਼ਨਲ ਟ੍ਰੀਟੀ 'ਚ ਵੀ ਆ ਗਏ ਕਿ ਵੀ ਹੁਣ ਉਮਰ ਕੈਦ ਹੁੰਦੀ ਹੈ, ਫਾਂਸੀ ਰੇਅਰ ਕੇਸ ਹੁੰਦੀ ਹੈ। ਕਿਉਂਕਿ ਕੋਲਡ ਬਲੱਡ ਮਰਡਰ ਇਸ ਲਈ ਕਹਿ ਰਿਹਾ ਕੋਲਡ ਬਲੱਡ ਮਰਡਰ ਮੈਂ ਕਿ ਇਹ ਬਹੁਤ ਮਤਲਬ ਬੁਲਾ ਕੇ ਉਹਨੂੰ, ਇੱਕ ਤਾਂ ਹੁੰਦਾ ਵੀ ਵਕਤੀ ਗੁੱਸੇ 'ਚ ਆ ਕੇ ਕਰ ਦੇਣਾ, ਕਿ ਉਹਨੂੰ ਬੁਲਾ ਕੇ ਮਿੱਥ ਕੇ ਮਾਰਨਾ ਨਾ, ਉਹ ਕੋਲਡ ਬਲੱਡ ਮਰਡਰ ਹੈ। ਅੱਛਾ, ਹੁਣ ਇਹ ਤੁਸੀਂ ਜਿਹੜਾ ਪਹਿਲਾਂ ਇਹ ਦੇਖੀਏ ਵੀ ਚਲੋ ਇਹਨੂੰ ਕਾਨੂੰਨ ਨੂੰ ਇੱਕ ਵਾਰੀ ਛੱਡ ਵੀ ਦਈਏ ਆਪਾਂ, ਇਹਦਾ ਮਤਲਬ ਅਸਰ ਕੀ ਹੋਏਗਾ? ਕਿ ਜਿਹੜੇ ਮਕਸਦ ਲਈ ਤੁਸੀਂ ਕਲੇਮ ਕਰ ਰਹੇ ਹੋ ਕਿ ਤੁਸੀਂ ਇਹ ਕਤਲ ਕੀਤਾ, ਕੀ ਇਹ ਮਕਸਦ ਪੂਰਾ ਹੋਏਗਾ? ਮਤਲਬ ਇਹ ਹਰ ਬੰਦੇ ਨੂੰ ਪਤਾ ਹੈ ਕਿ ਹਿੰਦੀ 'ਚ ਜਾਂ ਫਿਰ ਆਪਣਾ ਉਰਦੂ 'ਚ, ਇੰਗਲਿਸ਼ 'ਚ ਇੰਨਾ ਕੰਟੈਂਟ ਅਸ਼ਲੀਲ ਪਿਆ ਹੈ ਕਿ ਤੁਸੀਂ ਉਹਨੂੰ ਵੀ ਰੋਕੋਗੇ ਜਾ ਕੇ? ਜਿਹੜੇ ਪਾਕਿਸਤਾਨ 'ਚ ਡਰਾਮੇ ਬਣਦੇ ਆ ਅਸ਼ਲੀਲ, ਜਿਹੜੇ ਇੱਥੇ ਮਤਲਬ ਬਹੁਤ ਜ਼ਿਆਦਾ ਦੇਖੇ ਜਾਂਦੇ ਆ, ਕੀ ਤੁਸੀਂ ਉਹਨਾਂ ਨੂੰ ਰੋਕੋਗੇ? ਜਾਂ ਫਿਰ ਜਿੱਦਾਂ ਹੁਣ ਇਹਨੇ ਅੰਮ੍ਰਿਤਪਾਲ ਲੜਕੇ ਨੇ, ਇਹਨੇ ਉਹ ਕੁੜੀ ਲੂਥਰਾ ਸੀ ਸ਼ਾਇਦ, ਉਹਨੇ ਅਸ਼ਲੀਲ ਪਾਇਆ ਸੀ, ਉਹ ਤੋਂ ਮਾਫੀ ਮੰਗਵਾ ਲਈ। ਜਿਸ ਵੈਦ ਨੇ ਪਵਾਈ ਸੀ ਕਿ ਉਹਦੇ ਕੋਲ ਕਿਉਂ ਨਹੀਂ ਗਏ ਤੁਸੀਂ? ਸੌਫਟ ਟਾਰਗੇਟ ਕਿਉਂ ਚੁਣਿਆ? ਨੰਬਰ ਇੱਕ, ਇੱਕ ਗੱਲ ਇਹ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਵੀ ਇਹ ਫਿਰ ਰੁਕੇਗਾ ਕਿੱਦਾਂ? ਇੱਕ ਤਾਂ ਇਹ ਹੈ ਕਿ ਜਿਹੜਾ ਕਾਨੂੰਨ ਹੈ, ਕਾਨੂੰਨ ਆਪਣਾ ਕੰਮ ਕਰੇ ਕਿ ਇਹਦੇ 'ਤੇ ਸੈਂਸਰ ਹੋਵੇ ਕਿ ਬਈ ਹਰ ਬੰਦੇ ਨੂੰ ਇਹ ਡਿਕਲੇਅਰ ਕਰੇ ਕਿ ਮੇਰਾ ਜਿਹੜਾ ਅਕਾਊਂਟ ਹੈ ਅਡਲਟ ਅਕਾਊਂਟ ਹੈ, ਉਹ ਤੂੰ ਉਹਨੂੰ ਇੱਕ ਚਾਈਲਡ ਐਕਸੈਸ ਨਾ ਕਰ ਸਕੇ। ਕਿਉਂਕਿ ਇੱਥੇ ਤਾਂ ਹੁਣ ਇਹ ਤਾਂ ਜਦੋਂ ਇੰਸਟਾਗ੍ਰਾਮ ਤੁਸੀਂ ਬਣਾਉਂਦੇ ਹੋ, ਉੱਥੇ ਕੋਈ ਆਪਸ਼ਨ ਨਹੀਂ ਪੁੱਛੀ ਜਾਂਦੀ ਕਿ ਤੁਹਾਡਾ ਜਿਹੜਾ ਕੰਟੈਂਟ ਅਡਲਟ ਹੋਏਗਾ ਜਾਂ ਨਾਰਮਲ ਹੋਏਗਾ, ਕਿ ਬਿਲੋ 18 ਇਹਨੂੰ ਦੇਖ ਸਕਦਾ ਕਿ ਜਾਂ ਨਹੀਂ ਦੇਖ ਸਕਦਾ। ਇਹ ਇਸ ਤਰ੍ਹਾਂ ਦਾ ਆਪਸ਼ਨ ਹੀ ਨਹੀਂ, ਨਾ ਫੇਸਬੁੱਕ 'ਤੇ, ਨਾ ਇੰਸਟਾਗ੍ਰਾਮ 'ਤੇ, ਨਾ YouTube 'ਤੇ। ਜਿੰਨਾ ਚਿਰ ਉਹਨੂੰ ਕੋਈ ਰਿਪੋਰਟ ਨਹੀਂ ਕਰਦਾ, ਓਨਾ ਚਿਰ ਮਤਲਬ ਤੁਸੀਂ ਚਾਹੇ ਬਿਲਕੁਲ ਪੋਰਨ ਵੀਡੀਓਜ਼ ਪਾਈ ਚੱਲੋ, ਨਹੀਂ ਉਹਨਾਂ ਕੋਲ ਚੈੱਕ ਹੀ ਨਹੀਂ ਕਰਦੇ ਉਹ, ਕਿਉਂਕਿ ਉਹ ਪੂਰੇ ਵਰਲਡ 'ਚ ਆ। ਤਾਂ ਇਹ ਚੀਜ਼ ਕਰਨਾ ਸਰਕਾਰ ਨੇ। ਹੁਣ ਦੂਸਰਾ, ਜਦੋਂ ਕੋਈ ਵੀ ਤੁਹਾਡੇ ਮਨ 'ਚ ਵਿਕਾਰ ਪੈਦਾ ਹੋ ਗਿਆ, ਉਹ ਵਿਕਾਰ ਦੀ ਪੂਰਤੀ ਲਈ ਵਿਕਾਰੀ ਬੰਦਾ, ਚਾਹੇ ਕੋਈ ਨਸ਼ਾ ਕਰਨ ਵਾਲਾ, ਚਾਹੇ ਕੋਈ ਕਾਮੁਕਤਾ ਦੀ ਪੂਰਤੀ ਹੈ, ਉਹ ਆਪਣਾ ਸਾਧਨ ਲੱਭ ਲੇਗਾ। ਮਤਲਬ ਗੁਜਰਾਤ 'ਚ ਸ਼ਰਾਬ ਬੰਦ ਹੈ ਕਿੰਨੇ ਸਾਲਾਂ ਤੋਂ, ਪਰ ਕੀ ਉੱਥੇ ਸ਼ਰਾਬ ਨਹੀਂ ਚੱਲਦੀ? ਬਿਹਾਰ 'ਚ ਨਹੀਂ ਚੱਲਦੀ? ਚਿੱਟਾ, ਸਮੈਕ ਔਰ ਪੂਰੇ ਵਰਲਡ 'ਚ ਬੰਦ ਹੈ, ਕੀ ਖਤਮ ਹੋ ਗਿਆ? ਤੁਸੀਂ ਸਪਲਾਈ ਚੇਨ ਤਾਂ ਨਹੀਂ ਰੋਕ ਸਕਦੇ, ਅਸ਼ਲੀਲ ਵੀਡੀਓ ਦੀ ਸਪਲਾਈ ਚੇਨ ਵੀ ਤੁਸੀਂ ਨਹੀਂ ਰੋਕ ਸਕਦੇ, ਇੰਪੋਸੀਬਲ ਹੈ ਇਹ, ਕਿਉਂਕਿ ਹੋਰ ਬੜੀਆਂ ਹਾਂ। ਤੇ ਇਸ ਕਰਕੇ ਹੁਣ ਇਹਦਾ ਕੀ ਹੈ ਕਿ ਤੁਹਾਨੂੰ ਕਿਰਦਾਰ ਬਣਾਉਣਾ ਪਏਗਾ। ਦੇਖੋ, ਜਦੋਂ 1920 'ਚ ਸੈਦਪੁਰ ਤੇ ਸੌਰੀ 1520 'ਚ ਸੈਦਪੁਰ ਤੇ ਹਮਲਾ ਹੋਇਆ ਨਾ, ਉਸ ਤੋਂ ਪਹਿਲਾਂ ਗੁਰੂ ਨਾਨਕ ਮਹਾਰਾਜ ਉੱਥੇ ਗਏ ਨੇ, ਉਹ ਸਮਰਿੱਧ ਬੰਦੇ ਸੀਗੇ। ਗੁਰੂ ਨਾਨਕ ਮਰਦਾਨਾ ਨੂੰ ਕਹਿੰਦੇ ਨੇ ਕਿ ਮਰਦਾਨਾ, ਇਹ ਲੋਕ ਹਥਿਆਰ ਚਲਾਉਣੇ ਭੁੱਲ ਗਏ, ਅਯਾਸ਼ੀ 'ਚ ਗਲਤਾਨ ਹੋ ਗਏ, ਇਹ ਛਿੱਤਰ ਖਾਣਗੇ।
ਹੈ ਨਾ। ਪਰ ਉੱਥੇ ਉਹਨਾਂ ਨੇ ਇਹ ਨਹੀਂ ਕਿਹਾ ਗੁਰੂ ਸਾਹਿਬ ਨੇ ਕਿ ਹਥਿਆਰ ਚੱਕ ਲਓ, ਕਿਉਂਕਿ ਹਥਿਆਰ ਕਿਸੇ ਦੇ ਹੱਥ 'ਚ ਫੜਾਉਣ ਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਹਥਿਆਰ ਬੰਦਾ ਹੱਥੋਂ ਇਸ ਕਾਬਲ ਹੈ ਕਿ ਨਹੀਂ ਹੈ। ਸੋ ਤੁਸੀਂ ਦੇਖੋ ਵੀ ਫਿਰ 100 ਸਾਲ ਲੱਗਿਆ ਕਿਰਦਾਰ ਬਣਾਉਣ ਲਈ। ਪਹਿਲਾਂ ਸੰਤ ਦਾ ਕਿਰਦਾਰ ਬਣਾਇਆ, ਸੰਤ ਨੂੰ ਹਥਿਆਰ ਦੇ ਕੇ ਸਿਪਾਹੀ ਬਣਾਇਆ ਗਿਆ ਕਿ ਮਤਲਬ ਮਾੜੇ ਜਿਹੇ ਵਕਤੀ ਉਬਾਲ ਚ ਆ ਕੇ ਨਾ ਕਿਸੇ ਨੂੰ ਮਾਰ ਦੇਵੇ ਜਾਂ ਬਿਨਾਂ ਨਤੀਜਾ ਸੋਚੇ ਨਾ ਕਿਸੇ ਨੂੰ ਮਾਰ ਦੇਵੇ।
ਵੀ ਸੂਝ ਇੰਨੀ ਕੁ ਹੋਵੇ ਉਹਦੇ ਪੱਲੇ ਵੀ ਚਲਾਉਣਾ ਕਿਹਦੇ ਤੇ ਵੀ ਅਕਲ ਹੋਣੀ ਚਾਹੀਦੀ।
ਕਿਹਦੇ ਤੇ ਹੈ ਨਾ। ਔਰ ਇੱਕ ਪੱਖ ਜੇ ਪੁਲਿਸ ਦੀ ਆਪਾਂ ਚਮਕੀਲੇ ਦੇ ਕਤਲ ਦੀ ਗੱਲ ਕਰੀਏ, ਪੁਲਿਸ ਦਾ ਇੱਕ ਪੱਖ ਇਨਵੈਸਟੀਗੇਸ਼ਨ ਦਾ ਇਹ ਵੀ ਹੈ, ਇਹ ਰਿਕਾਰਡ 'ਚ ਨਹੀਂ ਹੈ, ਬਟ ਜਿੱਦਾਂ ਮੇਰੇ ਕਈ ਦੋਸਤ ਜਿਹੜੇ ਪੁਲਿਸ ਅਫਸਰ, ਉਹਨਾਂ ਦਾ ਉਸਤਾਦ ਜਿਹੜੇ ਟ੍ਰੇਨਿੰਗ ਵਾਲੇ, ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇੰਟਰੋਗੇਟ ਕੀਤਾ ਗਿਆ ਜਿਨ੍ਹਾਂ ਨੇ ਮਾਰਿਆ, ਉਹਦੇ 'ਚ ਇੱਕ ਕਾਰਨ ਤਾਂ ਹੈਗਾ ਸੀ ਕਿ ਵੀ ਇੱਕ ਤਾਂ ਅਸ਼ਲੀਲ, ਉਹਨੂੰ ਵੀ ਕਹਿੰਦੇ ਵੀ ਸਾਨੂੰ ਕਹਿੰਦੇ ਚਲਾ ਕੇ ਦੇਖੋ AK-47, ਉਹਨਾਂ ਕੋਈ ਨਾਲ ਤਾਂ ਫਾਇਰ ਟੈਸਟ ਕਰ ਲਾਂਗੇ, ਨਾਲੇ ਇੱਕ ਪੰਥ ਦੋ ਕਾਜ ਵਾਲੇ ਜਿਸ ਤਰ੍ਹਾਂ ਨਾ, ਮਤਲਬ ਕਿਸੇ ਬੰਦੇ ਨੂੰ ਤੁਸੀਂ ਸਿਰਫ ਹਥਿਆਰ ਦਾ ਟੈਸਟ ਕਰਨ ਲਈ ਮਾਰ ਦਿੰਦੇ ਹੋ, ਇਸ ਹੱਦ ਤੱਕ ਵੀ ਗੈਰ ਜ਼ਿੰਮੇਵਾਰ। ਮਤਲਬ ਅਸੀਂ ਦੇਖਿਆ ਨਾ ਵੀ ਜਦੋਂ ਕਿਰਦਾਰ ਬਣਾਏ ਬਿਨਾਂ ਤੁਸੀਂ ਹਥਿਆਰ ਚੁਕਾਏ ਪੰਜਾਬ 'ਚ, ਤੇ ਉਹ ਜ਼ਿੰਮੇਵਾਰੀ ਵਾਲ ਤਾਂ ਮਕਸਦ ਲੈਣ ਤਾਂ ਬਹੁਤ ਥੋੜ੍ਹੇ ਸੀ।
ਜਿਵੇਂ ਤੁਸੀਂ ਇੱਕ ਉਦਾਹਰਨ ਵੀ ਦਿੱਤੀ ਇੱਕ ਕਲਾਕਾਰ ਦੀ ਕਿ ਮਾਰਿਆ, ਉਸ ਤੋਂ ਬਾਅਦ ਕਿਹੜਾ ਫਿਰ ਅਸ਼ਲੀਲ ਚੀਜ਼ਾਂ ਆਉਣੀਆਂ ਬੰਦ ਹੋ ਗਈਆਂ। ਜੇਕਰ ਅਸ਼ਲੀਲਤਾ ਖਤਮ ਕਰਨ ਲਈ ਇਹ ਚੁੱਕਿਆ ਗਿਆ ਕਦਮ ਹੈ, ਬੜੀ ਵੱਡੀ ਗਿਣਤੀ ਹੈ ਪੰਜਾਬ ਅੰਦਰ ਜਿਹੜੀ Amritpal Singh Mehron ਤੇ ਉਸਦੇ ਸਾਥੀਆਂ ਦੇ ਲਈ ਵਾਹ ਵਾਹ ਕਰ ਰਹੀ ਹੈ, ਕੀ ਉਹਨਾਂ ਨੂੰ ਫਿਰ ਸਮਝ ਘੱਟ ਹੈ, ਬੇਸਮਝ ਨੇ, ਜਾਂ ਫਿਰ ਉਹਨਾਂ ਨੂੰ ਲੱਗਿਆ ਕਾਨੂੰਨ ਨੇ ਤਾਂ ਕੰਮ ਕਰਨਾ ਨਹੀਂ, ਇਹ ਛੇਤੀ ਨਿਬੇੜ ਦਿੱਤਾ, ਇਹ ਠੀਕ ਹੈ?
ਇਹ ਦੇਖੋ, ਜੇ ਮੈਨੂੰ ਇਹ ਲੱਗਦਾ ਕਿ ਇਹ ਮਕਸਦ ਕੁਛ ਹੋਰ ਹੈ ਨਾ। ਜੇ ਤੁਸੀਂ ਕਤਲ ਕਰਨਾ ਹੀ ਸੀ, ਕਰਨ ਸਾਰ ਕਿਉਂ ਨਹੀਂ ਐਲਾਨ ਕੀਤਾ? ਤੁਸੀਂ ਚੋਰੀ ਛਿਪੇ ਕਾਰ ਉੱਥੇ ਖੜਾ ਗਏ, ਫਿਰ ਲੱਭਦੀ ਆ, 2 ਦਿਨ ਤੁਸੀਂ ਕਿਉਂ ਲਏ? ਸਬੂਤ ਮਿਟੇ ਨਾ। ਜੇ ਤੁਸੀਂ ਜ਼ਿੰਮੇਵਾਰੀ ਕਬੂਲਣੀ, ਸਿੱਧੀ ਕਬੂਲੋ ਤੁਸੀਂ ਕਿ ਅਸੀਂ ਮਾਰਤਾ, ਤਾਂ ਕਹਾਣੀ ਦਾ ਬਾਅਦ ਚ ਪਤਾ ਲੱਗਦਾ ਹੁੰਦਾ ਕਈ ਸਾਲਾਂ ਬਾਅਦ ਕਈ ਵਾਰੀ ਤਾਂ ਕਿ ਅਸਲ 'ਚ ਇਹ ਧਿਆਨ ਭਟਕਾਉਣ ਲਈ ਸੀ, ਅਸਲ 'ਚ ਕਿਸ ਲਈ ਸੀ ਨਾ। ਔਰ ਦੂਸਰਾ, ਕਿਉਂਕਿ ਲੋਕ ਅੱਜ ਕੱਲ੍ਹ ਨਾ ਇਹ ਵੀ ਇੱਕ ਮਨੋਰੰਜਨ ਹੋ ਗਿਆ, ਵਾਇਲੈਂਸ ਮਨੋਰੰਜਨ ਹੈ ਇੱਕ, ਹੈ ਨਾ। ਤੇ ਦੂਸਰਾ ਵੀ ਕਿਉਂਕਿ ਅੱਜ ਕੱਲ੍ਹ ਸਾਡੀ ਉਹੀ ਚੱਕਰ ਹੈ ਨਾ ਕਿ ਕਿਰਦਾਰ ਦੀ ਗੱਲ ਹੈ ਨਾ, ਕਿਤਾਬਾਂ ਨਾਲੋਂ ਅਸੀਂ ਟੁੱਟ ਗਏ, ਇਤਿਹਾਸ ਨਾਲੋਂ ਅਸੀਂ ਟੁੱਟ ਗਏ, ਸਮਝ ਸਾਡੀ ਬਹੁਤ ਨਿਗੂਣੀ ਹੋ ਗਈ। ਉਹ ਸਾਨੂੰ ਫਿਰ ਲੱਗਦਾ ਕਿ ਯਾਰ ਆਹ ਠੀਕ ਹੈ, ਜਿਹੜਾ ਗਲਤ ਕਰਦਾ ਮਾਰ ਦਿਓ। ਤੁਸੀਂ ਇਹ ਸੋਚੋ ਵੀ ਗੱਲ ਜਾ ਕੇ ਰੁਕੂਗੀ ਕਿੱਥੇ? ਫਿਰ ਉਹ ਕਹਿਣਗੇ ਕੱਪੜੇ ਵੀ ਜੀਨਾਂ ਬੰਦ ਕਰੋ, ਫਿਰ ਉਹ ਕਹਿਣਗੇ ਵੀ ਜਿਹੜਾ ਨੋਰਮਲ ਗਾਣੇ ਬੰਦ ਕਰੋ, ਸਿਰਫ ਧਾਰਮਿਕ। ਮਤਲਬ ਕਿੱਥੇ ਤੱਕ ਜਾ ਕੇ ਖੜੂਗੀ ਗੱਲ ਇਹ? ਜੇ ਤੁਸੀਂ ਜਦੋਂ ਛੋਟ ਦਿੰਦੇ ਜਾਓਗੇ, ਜੇ ਤੁਸੀਂ ਅੱਜ ਇਹ ਕਤਲ ਬਰਦਾਸ਼ਤ ਕੀਤਾ, ਇਹਦੇ ਖਿਲਾਫ ਤੁਸੀਂ ਬੋਲ ਨਹੀਂ ਰਹੇ, ਇੱਕ ਤਾਂ ਕਿਉਂਕਿ ਸੌਫਟ ਟਾਰਗੇਟ ਹੈ ਵਿਕਟਮ, ਔਰ ਇੱਕ ਵਿਕਟਮ ਹੈ ਵੀ ਗਲਤ ਹੈ ਨਾ, ਇੱਥੇ ਤਾਂ ਚਲੋ ਠੀਕ ਹੈ, ਪਰ ਅੱਗੇ ਤੋਂ ਕਿੰਨਾ ਮੂੰਹ ਪਏਗਾ, ਹੈ ਨਾ। ਔਰ ਦੂਸਰਾ ਇਹ ਹੱਲ ਹੀ ਨਹੀਂ ਆ। ਸਭ ਤੋਂ ਵੱਡੀ ਗੱਲ ਤਾਂ ਹੈ ਕਿ ਇਹ ਹੱਲ ਹੀ ਨਹੀਂ ਹੈ, ਹੈ ਨਾ। ਤੁਸੀਂ ਦੇਖੋ ਵੀ ਜੇ ਕਾਮ ਅੱਜ ਤਾਂ ਵੀਡੀਓ ਰੂਪ ਚ ਆਉਣ ਲੱਗ ਗਿਆ, ਕਾਮ ਤੇ ਤਾਂ ਗ੍ਰੰਥ ਨੇ, ਜਦੋਂ ਰਿਸ਼ੀ ਵਾਤਸਾਇਨ ਨੇ ਕਾਮਸੂਤਰ ਲਿਖਿਆ ਤਾਂ ਉਹਦੇ ਕੋਲੇ ਰਿਸ਼ੀ ਗਏ, ਤੂੰ ਇਹ ਕੀ ਕਰਨ ਲੱਗ ਗਿਆ, ਤੂੰ ਪਾਗਲਪਣਾ ਤੇਰਾ ਇਹ, ਕਿਉਂ ਲਿਖ ਰਿਹਾ ਕਾਮਸੂਤਰ ਬਾਰੇ? ਉਹ ਕਹਿੰਦੇ ਇਸੇ ਕਰਕੇ ਲਿਖ ਰਿਹਾ, ਕ੍ਰੋਧ ਤੇ ਲਿਖਿਆ ਜਾ ਸਕਦਾ, ਮੋਹ ਤੇ ਬੜੇ ਗ੍ਰੰਥ ਆਉਣਗੇ, ਹੰਕਾਰ ਤੇ ਬੜੇ ਹੋਣਗੇ। ਇਹ ਕਾਮ ਦੀ ਐਜੂਕੇਸ਼ਨ ਦੇਣੀ ਬਹੁਤ ਜ਼ਰੂਰੀ ਆ। ਸਾਡੇ ਬੱਚੇ ਹੁਣ ਲੋੜ ਤਾਂ ਹੈ ਕਿ ਬੱਚਿਆਂ ਨੂੰ ਸਕੂਲ 'ਚ ਜਿਹੜੀ ਸੈਕਸ਼ੂਅਲ ਐਜੂਕੇਸ਼ਨ ਦਿੱਤੀ ਜਾਵੇ ਤਾਂ ਕਿ ਉਹ ਭਟਕਣ ਨਾ ਇਹਨਾਂ ਚੀਜ਼ਾਂ ਤੋਂ। ਹੈ ਨਾ, ਸਕੂਲਾਂ 'ਚ ਕਿੱਥੇ ਸੈਕਸ਼ੂਅਲ ਐਜੂਕੇਸ਼ਨ ਜਿਹੜੀ ਦਿੱਤੀ ਜਾ ਰਹੀ ਹੈ? ਤਾਂ ਫਿਰ ਬੱਚੇ ਨੂੰ ਜਦੋਂ ਇਨਫੋਰਮੇਸ਼ਨ ਤੁਸੀਂ ਸਹੀ ਨਹੀਂ ਦਿਓਗੇ, ਉਹ ਫਿਰ ਗਲਤ ਇਨਫੋਰਮੇਸ਼ਨ ਜਿੱਥੋਂ ਵੀ ਲੈ ਗਈ, ਉਹ ਫਿਰ ਉਹ ਓਬਵੀਅਸਲੀ ਕਿ ਜਿਹੜੀ ਤੁਹਾਡੀ ਲੈਸ਼ਵੀਸ਼ਸ ਜਿਹੜੀ ਤੁਹਾਡੀ ਟੈਂਡੈਂਸੀ ਹਰ ਬੰਦੇ ਦੇ ਅੰਦਰ ਹੈ ਨਾ, ਕਿਉਂਕਿ ਇਨਸਾਨ ਕਾਮ ਚੋਂ ਪੈਦਾ ਹੋਇਆ, ਇਹ ਤੁਹਾਡਾ ਸਰੋਤ ਹੈ ਤੁਹਾਡੇ ਜੀਵਨ ਦਾ, ਤਾਂ ਉਹ ਕਾਮੁਕਤਾ ਜੀਵਨ 'ਚ ਹੈ ਹੀ ਹੈ। ਤਾਂ ਉਹ ਜਿੰਨਾ ਚਿਰ
ਇਹ ਸਾਰੀਆਂ ਚੀਜ਼ਾਂ ਕਰਨੀਆਂ ਤਾਂ ਸੌਖੀਆਂ ਨੇ, ਕਹਿਣੀਆਂ ਵੀ ਸੌਖੀਆਂ, ਪਰ ਜਦੋਂ ਕੋਈ ਕਰ ਦਿੰਦਾ ਨਾ, ਪਰਦੇ ਦੇ ਪਿੱਛੇ ਰਹਿ ਕੇ ਕਹਿੰਦੇ ਜੋ ਕਰਨਾ ਹੈ ਆਪਦਾ ਜੀ ਸਦਕੇ ਕਰੋ, ਪਰ ਜਦੋਂ ਤੁਸੀਂ ਸ਼ਰੇਆਮ ਹੋ ਜਾਂਦੇ ਹੋ, ਜਿਵੇਂ ਉਹ Kamal Kaur ਬੀਬੀ ਨੇ ਪੇਜ ਬਣਾ ਕੇ ਜਾਂ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੇ ਲੋਕ ਹੋਣਗੇ, ਮੁੰਡੇ ਵੀ ਕੁੜੀਆਂ, ਕਹਿੰਦੇ ਐਵੇਂ ਬਰਦਾਸ਼ਤ ਨਹੀਂ ਕਰਨਾ, ਸ਼ਰੇਆਮ ਆ ਕੇ ਤੁਸੀਂ ਇਸ ਤਰ੍ਹਾਂ ਦਾ ਮਾੜਾ ਚੰਗਾ ਬੋਲੋ।
ਨਹੀਂ, ਬਿਲਕੁਲ ਮੈਂ ਕਹਿਣਾ ਕਿ ਪਰਦੇ ਦੇ ਅੱਗੇ ਆ ਕੇ ਕਰਨਾ ਕਾਨੂੰਨੀ ਜੁਰਮ ਹੈ। ਅਸ਼ਲੀਲਤਾ ਫੈਲਾਉਣਾ ਇੱਕ ਕਾਨੂੰਨੀ ਅਪਰਾਧ ਹੈ, ਪਰ ਪ੍ਰਸ਼ਾਸਨ ਨੇ ਕੋਈ ਇਹਦਾ ਨੋਟਿਸ ਨਹੀਂ ਲਿਆ ਕਦੇ, ਹੁਣ ਵੀ ਕਿਹੜਾ ਲੈ ਲਿਆ ਹੈ ਨਾ। ਇੱਥੋਂ ਤੱਕ ਵੀ ਆਇਆ ਜਿਹੜਾ ਇੰਸਟਾਗ੍ਰਾਮ ਜਿਹੜੇ ਉਹ ਬਲੈਕਮੇਲਰ ਵੀ, ਕਈ ਕੁੜੀਆਂ ਬਲੈਕਮੇਲਰ ਵੀ ਨਿਕਲੀਆਂ, ਕੀ ਹੋ ਗਿਆ? ਕੋਈ ਕਾਰਵਾਈ ਨਹੀਂ ਹੋਈ। ਪਰ ਇਹ ਵੀ ਤਾਂ ਹੱਲ ਨਹੀਂ ਹੈ ਨਾ। ਤੁਸੀਂ ਮੈਂ ਇਹ ਕਹਿ ਰਿਹਾ ਕਿ Amritpal Mehron ਨੇ ਬਿਲਕੁਲ ਸਹੀ ਕੀਤਾ, ਠੀਕ। ਅਸਰ ਕੀ ਹੋਇਆ ਉਹਦਾ, ਕਿਸ ਮਕਸਦ ਲਈ ਕੀਤਾ? ਇਹ ਤਾਂ ਨਹੀਂ ਕਿ ਸਿਰਫ Kamal Kaur ਮਾਰਨੀ ਆ। ਮਕਸਦ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਚੋਂ ਗੰਦ ਹਟਾਉਣਾ, ਕੀ ਪੰਜਾਬ ਦੇ ਸਾਰੇ ਫੋਨਾਂ ਚੋਂ ਗੰਦ ਹਟ ਗਿਆ? ਕੀ ਵੀਡੀਓ ਖਤਮ ਹੋ ਗਈਆਂ? ਐਕਸੈਸ ਖਤਮ ਹੋ ਗਈ? ਹਿੰਦੀ 'ਚ ਹੈ ਨਹੀਂ, ਇੰਗਲਿਸ਼ 'ਚ ਹੈ ਨਹੀਂ।
ਪਰ ਇੱਕ ਅਸਰ ਇੱਕ ਟੈਂਪਰੇਰੀ ਜਿਹਾ ਤਾਂ ਦੇਖਣ ਨੂੰ ਮਿਲਿਆ, ਹੱਥ ਜੋੜ ਜੋੜ ਮਾਫੀਆਂ ਮੰਗੀ ਜਾਂਦੇ ਆ ਕਈ ਲੋਕ, ਇਹ ਵੀ ਕਹਿ ਰਹੇ ਆ ਕਿ ਅਸੀਂ ਅੱਗੇ ਤੋਂ ਨਹੀਂ ਪਾਵਾਂਗੇ।
ਇਹ ਵਕਤੀ ਬਦਲਾ ਵਕਤੀ ਇੱਕ ਥੋੜ੍ਹਾ ਜਿਹਾ ਸਕੂਨ ਲਈ ਬਦਲਾ ਲੈਣਾ ਤਾਂ ਖਾਲਸੇ ਦਾ ਕਿਰਦਾਰ ਨਹੀਂ ਹੈ ਨਾ। ਖਾਲਸਾ ਤਾਂ ਗੁਰੂ ਮਹਾਰਾਜ ਨੇ ਦੇਖੋ ਜਦੋਂ ਸਿਰਜਿਆ ਨਾ, 100 ਸਾਲ ਦਾ ਤਾਂ ਕਿਰਦਾਰ ਬਣਾਉਣ 'ਤੇ ਲਾਇਆ ਕਿ ਖਾਲਸਾ ਜਦੋਂ ਫੈਸਲਾ ਲਏਗਾ ਨਾ, ਵਕਤੀ ਨਹੀਂ ਹੋਏਗਾ ਉਹਦਾ ਫਿਰ ਦੂਰਦਰਸ਼ੀ, ਦੂਰ ਮਤਲਬ ਲੰਬੇ ਉਹਦੇ ਨਤੀਜੇ ਜਾਣਗੇ।
ਨਤੀਜੇ
ਇਹ ਤਾਂ ਤੁਸੀਂ ਅੱਜ ਵੀ ਫੋਨ ਆਪਣਾ ਖੋਲ੍ਹ ਲਓ, ਜਿੰਨਾ ਮਰਜ਼ੀ ਅਸ਼ਲੀਲ ਕੰਟੈਂਟ ਲੈ ਲਓ, ਹੈ ਨਾ। ਅਸਰ ਕੀ ਹੋਇਆ? ਤੁਸੀਂ ਮਤਲਬ ਇਹ ਇਸ ਕਰਕੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਇਹ ਬੰਦ ਕਰ ਦਿਆਂਗੇ, ਉਹ ਤਾਂ ਮਿਲਿਆ ਨਹੀਂ। ਔਰ ਇਹ ਇੰਨਾ ਕੁ ਤਾਂ ਮੈਨੂੰ ਲੱਗਦਾ ਵੀ ਕੋਈ ਅਣਜਾਣ ਹੁੰਦਾ ਨਹੀਂ ਕਿ ਉਹਨੂੰ ਪਤਾ ਨਹੀਂ ਵੀ ਯਾਰ ਮੈਂ ਨਹੀਂ ਬੰਦ ਕਰ ਸਕਦਾ।
ਇੱਕ ਹਲਕੀ ਜਿਹੀ ਗੱਲ ਹੋਰ ਬੜੀ ਚਰਚਾ 'ਚ ਆਈ ਹੋਈ ਹੈ ਪਿਛਲੇ 2 ਦਿਨਾਂ 'ਚ, ਸ਼ਾਇਦ ਤੁਹਾਡੇ ਵੀ ਉਹ ਧਿਆਨ 'ਚ ਆਈ ਹੋਵੇ। ਲੋਕ ਸੋਸ਼ਲ ਮੀਡੀਆ 'ਤੇ ਪਾ ਰਹੇ ਆ, ਦੇਖੋ ਜੀ ਉਹ Kamal Kaur ਦੇ ਜਾਂ ਉਹ ਜਿਹੜੀ ਕੰਚਨ ਕੁਮਾਰੀ ਦੇ ਇੰਨੇ ਫੋਲੋਅਰ ਸੀ ਲੱਖਾਂ ਦੇ ਵਿੱਚ, ਕੋਈ ਲੋਕ ਦੇਖਣ ਵਾਲੇ ਸੀ ਤਾਂ ਹੀ ਬਣਾਉਂਦੀ ਸੀ ਉਹ, ਇਸ ਕਰਕੇ ਦੇਖਣਾ ਬੰਦ ਕਰ ਦਿਓ, ਇਸ ਤਰ੍ਹਾਂ ਹੋ ਸਕਦਾ?
ਮੈਂ ਉਹੀ ਕਹਿ ਰਿਹਾ ਨਾ ਤੁਹਾਨੂੰ ਕਿ ਕਾਮ ਤੁਹਾਡੇ ਜੀਵਨ ਦਾ ਸਰੋਤ ਆ, ਇਹ ਚੋਂ ਪੈਦਾ ਹੋਇਆ। ਉਹ ਕਾਮੁਕਤਾ ਬੰਦੇ ਦੇ ਹੈ ਅੰਦਰ, ਤਾਂ ਉਹ ਜਿਹੜੀ ਜਦੋਂ ਤੱਕ ਉਹਦੀ ਪ੍ਰੋਪਰ ਚੈਨਲਾਈਜ਼ ਨਹੀਂ ਹੋਏਗੀ ਉਹਦੀ ਐਨਰਜੀ ਸਪੋਰਟਸ 'ਚ ਜਾਂ ਕਿਸੇ ਹੋਰ ਐਕਟੀਵਿਟੀ 'ਚ, ਆਰਟ 'ਚ, ਜਾਂ ਫਿਰ ਉਹਦੀ ਕਾਮਕਤਾ ਦੀ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਸਕੂਲਾਂ 'ਚ ਨਹੀਂ ਦਿੱਤੀ ਜਾਏਗੀ। ਤਾਂ ਫਿਰ ਕੀ ਹੋਏਗਾ ਕਿ ਇਸ ਤਰ੍ਹਾਂ ਦੇ ਜਿਹੜੇ ਇਹਨਾਂ ਦਾ ਰਿਸਪੌਂਸ ਮਿਲੇਗਾ ਮਿਲੇਗਾ, ਸਦੀਆਂ ਤੋਂ ਚੱਲਿਆ ਆਉਂਦਾ ਇਹ ਤਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਚਰਿੱਤਰੋਪਾਖਿਆਨ ਲਿਖਿਆ ਹੈ, ਉਹ ਹੋਰ ਕੀ ਹੈ? ਉਹ ਆਗਾਹੀ ਕੀਤਾ ਸਿੱਖਾਂ ਨੂੰ ਨਾ ਕਿ ਇਸ ਤਰ੍ਹਾਂ ਹੁੰਦਾ ਕਾਮ, ਇਹ ਕਰ ਦਿੰਦਾ ਤੇ ਇਸ ਤੋਂ ਇਸ ਤਰ੍ਹਾਂ ਬਚਣਾ ਹੈ। ਤੇ ਜੇ ਇਹਨੂੰ ਤੁਸੀਂ ਮਤਲਬ ਇਹ ਛੱਡ ਦਿਓ ਕਿ ਬਈ ਇਹ ਤਾਂ ਹੈ ਹੀ ਹੈ ਅਸ਼ਲੀਲ ਚੀਜ਼, ਇਹ ਤਾਂ ਮਤਲਬ ਫਿਰ ਸਾਡਾ ਜਨਮ ਹੀ ਅਸ਼ਲੀਲ ਹੈ।
ਇੱਕ ਗੱਲ ਮੈਂ ਹੋਰ ਸਮਝਣੀ ਚਾਹਣਾ ਤੁਹਾਡੇ ਤੋਂ, ਕਾਨੂੰਨੀ ਪੱਖ ਹੈ। Amritpal Singh Mehron ਨੇ ਜਿਹੜਾ ਇਹ ਕੰਮ ਕੀਤਾ ਜਾਂ ਸੋਸ਼ਲ ਮੀਡੀਆ ਤੇ ਕਬੂਲਨਾਮਾ ਵੀ, ਇਕਬਾਲੀਆ ਬਿਆਨ ਵੀ ਆ ਜਾਂਦਾ ਹੈ, ਦੋ ਉਸਦੇ ਸਾਥੀ ਗ੍ਰਿਫਤਾਰ ਵੀ ਹੋ ਗਏ, ਇਸ ਕੇਸ ਦੇ ਵਿੱਚ ਵੱਧ ਤੋਂ ਵੱਧ ਸਜ਼ਾ ਕੀ ਹੋ ਸਕਦੀ ਹੈ?
ਦੇਖੋ, ਇਹ ਬਹੁਤ ਵਧੀਆ ਸਵਾਲ ਆ ਤੁਹਾਡਾ। ਇੱਕ ਤਾਂ ਪਹਿਲੀ ਗੱਲ ਤਾਂ ਇਹ ਵੀ ਕੀ ਇਹ ਬਿਆਨ ਤੇ ਖੜਨਗੇ ਅਦਾਲਤ ਜਾ ਕੇ ਉਹ, ਸਭ ਤੋਂ ਵੱਡੀ ਗੱਲ ਇਹ ਆ। ਬਾਹਰ ਤੱਕ ਬੋਲ ਲਿਆ, ਬੱਲੇ ਬੱਲੇ ਹੋ ਗਈ। ਜਦੋਂ ਕੋਰਟ ਦੇ ਵਿੱਚ ਐਵੀਡੈਂਸ ਜਾਂਦਾ ਤਾਂ ਜੱਜ ਪਹਿਲਾਂ ਪੁੱਛਦਾ ਕਿ do you want to plead guilty, ਕਿ ਕੀ ਆਪਣਾ ਦੋਸ਼ ਮੰਨਦੇ ਹੋ? ਕੀ ਉੱਥੇ ਵੀ ਮਹਿਰੋਂ ਕਹੂਗਾ ਕਿ ਹਾਂ ਜੀ ਮੈਂ ਦੋਸ਼ੀ ਹਾਂ? ਠੀਕ ਹੈ।
ਤੇ ਫਿਰ ਜਿਹੜੇ ਹੁਣ ਬਠਿੰਡਾ ਪੁਲਿਸ ਨੇ ਨਾਮਜ਼ਦ ਕੀਤੇ ਆ ਤਿੰਨੇ ਵਿੱਚ ਹੀ ਨਾਮ ਮਹਿਰੋਂ ਨੂੰ ਵੀ ਕੀਤਾ, ਉਹਦੀ ਕੋਈ ਵਜੂਦ ਨਹੀਂ ਰਹਿਣਾ ਫਿਰ ਕੱਲ ਨੂੰ।
ਉਹ ਉਹਦੇ ਲਈ ਉਹੀ ਕਹਿ ਰਿਹਾ ਨਾ, ਉਹਦੇ ਲਈ ਫਿਰ ਪੁਲਿਸ ਨੂੰ ਅਲੱਗ ਤੋਂ ਐਵੀਡੈਂਸ ਤਿਆਰ ਲੈਣਾ ਪਏਗਾ। ਇਹ ਸਿਰਫ ਇੱਕ ਫੈਕਟਰ ਹੋਏਗਾ ਸਬੂਤ ਕਿ ਇੱਕ ਐਕਸਟਰਾ ਜੁਡੀਸ਼ੀਅਲ ਇਹਨੂੰ ਕਨਫੈਸ਼ਨ ਕਹਿ ਸਕਦੇ ਹਾਂ ਆਪਾਂ, ਉਹ ਇੱਕ ਫੈਕਟਰ ਹੈ। ਪਰ ਜੇ ਉਹਦੇ ਨਾਲ ਕਰੋਬੋਰੇਟਿਵ ਐਵੀਡੈਂਸ ਨਾ ਮਿਲੇ ਕਿ ਜੀ ਇਹ ਤਾਂ ਮਤਲਬ ਕਹਿਣਗੇ ਅਸੀਂ ਤਾਂ ਜੀ ਵੈਸੇ ਵਾਹ ਵਾਹ ਲੈਣ ਲਈ ਕਹਿਤਾ ਸੀ, ਬਾਹਰ ਆ ਕੇ ਕਹਿਣਗੇ ਜੀ ਅਸੀਂ ਤਾਂ ਸਜ਼ਾ ਤੋਂ ਬਚਣ ਦੇ ਮਾਰੇ ਨੇ ਵੈਸੇ ਕਹਿਤਾ ਵੀ ਵਾਹ ਵਾਹ। ਜਿਵੇਂ ਹੁਣ ਇਹ ਕਹਿੰਦੇ ਨੇ ਕਿ ਜੀ ਮੁਆਫੀਨਾਮਾ ਤਾਂ ਉਹਨੇ ਤਾਂ ਲਿਖਿਆ ਸੀ ਆਪਣਾ ਸਾਵਰਕਰ ਨੇ ਕਿ ਵੀ ਬਾਹਰ ਆਉਣਾ ਸੀ, ਉਹਨੇ ਲੜਨਾ ਸੀ ਮਕਸਦ ਲਈ, ਹੈ ਨਾ।
ਪਰ ਅੰਮ੍ਰਿਤਪਾਲ ਮਹਿਰੋਂ ਦੀ ਇੱਕ ਗੱਲ ਤੋਂ ਤਾਂ ਸਪਸ਼ਟ ਹੋ ਗਿਆ ਨਾ, ਉਹ ਕਹਿੰਦੇ ਮੈਨੂੰ ਪਤਾ ਹੈ ਕਾਨੂੰਨ ਦਾ, 5-7 ਸਾਲ ਤੇ ਘੱਟੋ ਘੱਟ ਲੱਗਣੇ ਆ ਇਸ ਕੇਸ 'ਚ, 5-7 ਤਾਂ ਹੋਰ ਰਗੜਾਂਗੇ ਜੇ ਨਾ ਬਾਜ ਆਏ।
ਦੇਖੋ, ਉਹ ਕਮਿਊਟੇਸ਼ਨ ਲਾਈਫ ਇੰਪ੍ਰਿਜ਼ਨਮੈਂਟ ਦਾ ਮਤਲਬ ਵੈਸੇ ਤਾਂ ਟਿਲ ਡੈਥ ਹੁੰਦਾ, ਜੇਕਰ ਜੱਜ ਲਿਖਾ ਦੇਵੇ ਕਿ ਟਿਲ ਡੈਥ, ਅਦਰਵਾਈਜ਼ ਜਿਹੜਾ ਉਹਦਾ ਮਕਸਦ ਮਤਲਬ ਹੈ ਕਿ 14 ਸਾਲਾਂ 'ਚੋਂ ਹੋ ਜਾਂਦਾ ਨਾ। ਫਿਰ ਬੰਦੇ ਦਾ ਜਦੋਂ ਜੇਲ੍ਹ ਦੇ ਵਿੱਚ ਚੰਗਾ ਕਿਰਦਾਰ ਹੁੰਦਾ, ਉਹ ਵੀ ਉੱਥੇ ਜਾ ਕੇ ਚੰਗਾ ਬਿਹੇਵ ਕਰਦਾ, ਉਹ ਫਿਰ ਉਹ 'ਚੋਂ ਮਾਫੀ ਆ ਜਾਂਦੀ ਹੈ ਕੁਛ, 10 ਸਾਲ 'ਚ ਬੰਦਾ ਬਾਹਰ ਆ ਜਾਂਦਾ ਹੈ ਨਾ ਆਮ ਤੌਰ 'ਤੇ।
ਇਸ ਕੇਸ ਵਿੱਚ ਜਿਹੜੇ ਦੋ ਜਣੇ ਫੜੇ ਗਏ ਆ, ਜਿਨ੍ਹਾਂ ਨੇ ਪੁਲਿਸ ਨੇ ਦੱਸਿਆ ਕਿ ਉਹ ਮੰਨੇ ਆ ਕਿ ਅੰਮ੍ਰਿਤਪਾਲ ਨੇ ਪਹਿਲਾਂ ਪਿਆਰ ਨਾਲ ਵੀ ਸਮਝਾਇਆ ਸੀ, ਉੱਥੋਂ ਇਹ ਲੱਗਦਾ ਕਿ ਉਹ ਤੇ ਦੋਸ਼ੀ ਮਤਲਬ ਮੁਲਜ਼ਮ ਹੈ, ਹੁਣ ਅੱਗੇ ਦੋਸ਼ ਤੈਅ ਹੋਣਗੇ। ਜੇਕਰ ਉਹ ਕਹਿ ਦਿੰਦੇ ਆ ਵੀ ਇਹਦੇ ਵਿੱਚ ਸਾਡਾ ਦੋਵਾਂ ਦਾ ਹੀ ਹੱਥ ਹੈ, ਅੰਮ੍ਰਿਤਪਾਲ ਮਹਿਰੋਂ ਦਾ ਕੋਈ ਹੱਥ ਨਹੀਂ, ਇਸ ਕੇਸ ਵਿੱਚ ਵੀ ਬਚ ਜਾਏਗਾ ਫਿਰ ਅੰਮ੍ਰਿਤਪਾਲ ਮਹਿਰੋਂ?
ਇਹ ਤਾਂ ਹੁਣ ਪੁਲਿਸ 'ਤੇ ਹੈ ਨਾ ਕਿ ਪੁਲਿਸ, ਕਿਉਂਕਿ ਹੁਣ ਜਦੋਂ ਅੰਮ੍ਰਿਤਪਾਲ ਜ਼ਿੰਮੇਵਾਰੀ ਲੈ ਰਿਹਾ, ਇਹ ਮੀਨ ਸਾਜ਼ਿਸ਼ ਤਾਂ ਉਹਨੇ ਘੜੀ ਆ, ਤੋ ਜਿਹੜਾ ਸਾਜ਼ਿਸ਼ ਘੜਤਾ ਹੁੰਦਾ ਉਹ ਬਰਾਬਰ ਦਾ ਦੋਸ਼ੀ ਹੈ, ਚਾਹੇ ਉਹ ਮੌਕੇ 'ਤੇ ਮੌਜੂਦ ਨਾ ਹੋਵੇ। ਕਿਸੇ ਨੂੰ ਉਕਸਾਉਣਾ ਕਿ ਕੋਈ ਜੁਰਮ ਲਈ ਜਾਂ ਉਹ ਜੁਰਮ ਕਰਨ ਲਈ ਉਹਨੂੰ ਕੋਈ ਏਡ ਦੇਣੀ, ਕੋਈ ਹਥਿਆਰ ਦੇ ਦੇਣਾ, ਇਹਨੂੰ ਅਬੈਟਮੈਂਟ ਕਹਿੰਦੇ ਹਾਂ ਅਸੀਂ ਨਾ ਲਾਅ 'ਚ, ਉਹ ਤੋਂ ਉਹਦੀ ਬਰਾਬਰ ਦੀ ਸਜ਼ਾ।
ਹੁਣ ਇਹ ਤਾਂ ਇਨਵੈਸਟੀਗੇਸ਼ਨ ਏਜੰਸੀ ਇੱਥੋਂ ਹੀ ਪਤਾ ਲੱਗ ਜਾਏਗਾ ਨਾ ਕਿ ਇਨਵੈਸਟੀਗੇਸ਼ਨ ਏਜੰਸੀ ਇਹਦੀ ਤਫਤੀਸ਼ ਕਿਸ ਤਰੀਕੇ ਨਾਲ ਕਰ ਰਹੀ ਹੈ, ਕਿ ਇਹ ਵਾਕਈ ਇਸ ਮਕਸਦ ਲਈ ਕੀਤਾ ਗਿਆ ਸੀ ਜਾਂ ਕੋਈ ਹੋਰ ਕਹਾਣੀ ਸੀ ਨਾ। ਔਰ ਦੂਜਾ, ਇਹ ਤਿੰਨੇ ਬੰਦੇ ਜਦੋਂ ਸਟੇਜ ਆਊਗੀ, ਜਦੋਂ ਜੱਜ ਇਹ ਪੁੱਛਦਾ ਮੁਜਰਮ, ਹਰ ਮੁਜਰਮ ਨੂੰ, ਮੁਲਜ਼ਮ ਨੂੰ, ਸੌਰੀ, ਮੁਜਰਮ ਤਾਂ ਜਦੋਂ ਬੰਦੇ ਦੀ ਸਜ਼ਾ ਤੈਅ ਹੋ ਜਾਂਦੀ ਬਾਅਦ, ਮੁਲਜ਼ਮ ਨੂੰ ਕਿ ਵੈਦਰ you plead guilty, ਕਿ ਤੂੰ ਦੋਸ਼ੀ ਆਪਣੇ ਆਪ ਨੂੰ ਮੰਨਦਾ? ਜੇ ਤਾਂ ਕਹੇ ਮੈਂ ਦੋਸ਼ੀ ਨਹੀਂ ਹਾਂ, ਫਿਰ ਤਾਂ ਫਿਰ ਉਹਨੂੰ ਪ੍ਰੋਸੀਕਿਊਸ਼ਨ ਨੂੰ ਕਿਹਾ ਜਾਂਦਾ ਕਿ ਸਬੂਤ ਪੇਸ਼ ਕਰੋ, ਇਹਨੂੰ ਦੋਸ਼ੀ ਸਾਬਿਤ ਕਰੋ। ਜੇ ਉਹ ਕਹੇ ਹਾਂ ਮੈਂ ਦੋਸ਼ੀ ਮੰਨਦਾ, ਉਸ ਤੋਂ ਬਾਅਦ ਫਿਰ ਸਜ਼ਾ ਸੁਣਾਉਣੀ ਹੁੰਦੀ ਸਿੱਧੀ ਜੱਜ ਨੇ। ਉਹ ਇਹ ਡਿਪੈਂਡ ਕਰਦਾ ਕਿ ਹਾਂਜੀ ਬੰਦਾ ਆ ਕੇ ਕਬੂਲ ਕਰ ਗਿਆ ਤਾਂ ਉਹ ਮਿਟੀਗੇਟਿੰਗ ਸਰਕਮਸਟੈਂਸਿਸ 'ਚ ਆ ਜਾਂਦਾ ਕਿ ਉਹਨੂੰ ਥੋੜ੍ਹੀ ਬਹੁਤੀ ਸਜ਼ਾ ਤੇ ਰਿਆਇਤ ਮਿਲ ਸਕਦੀ ਹੈ ਨਾ।
ਇੱਕ ਗੱਲ ਹੋਰ, ਤੁਸੀਂ ਤਾਂ ਚਲੋ ਕਾਨੂੰਨ ਦੇ ਵਿੱਚ ਰਹਿੰਦੇ ਹੋ, ਕਿਤਾਬਾਂ ਪੜ੍ਹੀਆਂ ਨੇ, ਇਲਮ ਹੈ, ਸਾਰੀਆਂ ਗੱਲਾਂ ਤਾਂ ਕਰ ਰਹੇ ਹੋ ਔਰ ਹਿੰਮਤ ਵੀ ਹੈ ਗੱਲ ਕਰਨ ਦੀ। ਹੋਰ ਮੁੱਦਿਆਂ ਤੇ ਵੀ ਤੁਹਾਨੂੰ ਵੇਖਿਆ ਸੀ ਬੋਲ ਦਿੰਦੇ ਹੋ, ਲਿਖ ਦਿੰਦੇ ਹੋ। ਕਈ ਲੋਕਾਂ ਦਾ ਇਸ ਮਾਮਲੇ ਦੇ ਵਿੱਚ ਆਪਣੀ ਪ੍ਰਤੀਕਿਰਿਆ ਰੱਖਣ ਦਾ ਹੀ ਜੇਰਾ ਨਹੀਂ ਹੋ ਰਿਹਾ। ਕਹਿੰਦੇ ਬਲਦੀ ਅੱਗ ਹੈ, ਇਹਦੇ ਵਿੱਚ ਕੁਝ ਬੋਲਾਂਗੇ, ਇਹ ਨਾ ਹੋਵੇ ਕਿ ਸਾਡਾ ਹੀ ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ।
ਦੇਖੋ, ਇੱਕ ਨਾ ਮੈਂ ਕਿਉਂਕਿ ਮੈਨੂੰ ਸ਼ਾਇਰੀ ਦਾ ਵੀ ਸ਼ੌਕ ਆ, ਬਾਬਾ ਇੱਕ ਸੌਰੀ ਸਾਬਰ ਅਲੀ ਸਾਬਰ ਦਾ ਇੱਕ ਬੜਾ ਪਿਆਰਾ ਸ਼ੇਰ ਆ। ਉਹ ਕਹਿੰਦਾ ਕਿ ਜਿਉਂਦਾ ਨਹੀਂ ਉਹ ਜਿਹੜਾ ਚੁੱਪ ਏ, ਵੇਖੋ ਕਿਹੜਾ ਕਿਹੜਾ ਚੁੱਪ ਏ, ਤੇ ਬੋਲ ਚੰਦਰੀਏ ਜੀਭੇ ਬੋਲ, ਬਾਕੀ ਸਾਰਾ ਵਿਹੜਾ ਚੁੱਪ ਏ। ਉਹਦੇ 'ਚ ਇੱਕ ਸ਼ੇਰ ਮੈਂ ਐਡ ਕਰਿਆ ਸੀ ਕਿ ਨਗਰ ਦੇ ਲਈ ਬੋਲ ਕੇ ਜਾਨ ਗਵਾਈ ਮੈਂ, ਮੇਰੀ ਮੌਤ ਤੇ ਨਗਰ ਖੇੜਾ ਚੁੱਪ ਏ। ਇਹ ਚੁੱਪ ਸਭ ਤੋਂ ਵੱਡੀ, ਇਹ ਵੀ ਮਤਲਬ ਇਸਲਾਮ 'ਚ ਇਹ ਕਿਹਾ ਜਾਂਦਾ ਕਿ ਜੁਰਮ ਪ੍ਰਤੀ ਤੁਹਾਡੇ ਰਿਐਕਸ਼ਨ ਤਿੰਨ ਤਰ੍ਹਾਂ ਦੇ ਹੋਣੇ ਚਾਹੀਦੇ।
ਨੁਕਸਾਨਦਾਇਕ।
ਜੇ ਤਾਂ ਤੁਸੀਂ ਰੋਕ ਸਕਦੇ ਹੋ ਤਾਂ ਇੰਟਰਫੇਅਰ ਕਰਕੇ ਰੋਕੋ, ਨਹੀਂ ਤਾਂ ਉਹਨੂੰ ਕਹੋ ਤੂੰ ਗਲਤ ਕਰ ਰਿਹਾ, ਨਹੀਂ ਗਲਤ ਤਾਂ ਘੱਟੋ ਘੱਟ ਮਨ 'ਚ ਤਾਂ ਇਹ ਕਹੋ ਯਾਰ ਗਲਤ ਹੋਇਆ। ਤੁਸੀਂ ਇਨਡਿਫਰੈਂਟ ਹੀ ਹੋ ਜਾਓ ਜਾਂ ਤੁਸੀਂ ਇਹ ਕਹਿਣ ਲੱਗ ਜਾਓ ਕਿ ਠੀਕ ਹੈ ਯਾਰ ਇਹ ਤਾਂ ਸਬਕ ਫਿਰ ਆਹੀ ਮਿਲਦਾ ਨਾ, ਤਾਂ ਉਹ ਤਾਂ ਫਿਰ ਬਰਾਬਰ ਦੀ ਤੁਸੀਂ ਦੋਸ਼ੀ ਹੋ ਗਏ ਨਾ। ਇਹ
ਮਤਲਬ ਇਹ ਇਸ ਤਰ੍ਹਾਂ ਦੇ ਕੇਸਾਂ ਨੂੰ ਲੈ ਕੇ ਹਰ ਪੱਖ ਤੋਂ ਸੋਚ ਕੇ ਫਿਰ ਹੀ ਆਪਣੀ ਜਿਹੜੀ ਹੈ ਪ੍ਰਤੀਕਿਰਿਆ ਦੇਣੀ ਚਾਹੀਦੀ ਹੈ ਲੋਕਾਂ ਨੂੰ, ਨਾ ਕਿ ਇਹ ਕਹਿਣਾ ਕਿ ਠੀਕ ਹੋ ਗਿਆ।
ਵਕਤੀ ਜਿਹੜੀ ਪ੍ਰਤੀਕਿਰਿਆ ਨਾ ਹਮੇਸ਼ਾ ਹੀ ਗਲਤ ਹੁੰਦੀ ਆ। ਤੁਸੀਂ ਇਹ ਦੇਖੋ ਵੀ ਕਤਲ ਮੇਰੇ ਖਿਆਲ ਪਰਸੋਂ ਹੋਇਆ ਕੁੜੀ ਦਾ, ਮੈਂ ਅੱਜ ਪੋਸਟ ਲਿਖੀ ਆ, ਮੈਂ ਵੀ ਲਿਖ ਸਕਦਾ ਸੀ
ਹਾਂਜੀ, ਕਤਲ ਪਹਿਲਾਂ ਹੋਇਆ ਸੀ, ਪਰਸੋਂ ਦੀ ਚਰਚਾ 'ਚ ਆਇਆ।
ਮਤਲਬ ਕਿਉਂਕਿ ਆਪਾਂ ਨੂੰ ਤਾਂ ਪਰਸੋਂ ਪਤਾ ਲੱਗਿਆ ਨਾ, ਪਰ ਮੈਂ ਅੱਜ ਪੋਸਟ ਪਾਈ, ਉਹ ਵੀ ਮੇਰੇ ਖਿਆਲ ਦੁਪਹਿਰੇ ਸ਼ਾਇਦ ਪਾਈ ਆ ਨਾ। ਤੇ ਇਹ ਵਕਤੀ ਰਿਐਕਸ਼ਨ ਜਿਹੜਾ ਦੇਣਾ ਨਾ ਜਾਂ ਇਨਸਟੈਂਟ ਜਸਟਿਸ ਦੀ ਗੱਲ ਆ, ਜਿਵੇਂ ਆਪਾਂ ਕਹਿੰਦੇ ਵੀ ਪੁਲਿਸ ਰੇਪਿਸਟ ਨੂੰ ਇਨਕਾਊਂਟਰ ਕਿਉਂ ਨਹੀਂ ਕਰਦੀ, ਇਹ ਖਤਰਨਾਕ ਚੀਜ਼ ਹੈ ਕਿਉਂਕਿ ਉਹਦੇ 'ਚ ਫਿਰ ਬਹੁਤ ਕੁਝ ਗਲਤ ਹੁੰਦਾ। ਇਸ ਤਰ੍ਹਾਂ ਜਦੋਂ ਹੁਣ ਮੰਨ ਲਓ ਆਪਾਂ ਅਕਸਰ ਕਹਿੰਦੇ ਕਿ ਯਾਰ ਗੁੱਸਾ ਬੰਦੇ ਦੀ ਅਕਲ ਨੂੰ ਖਾ ਜਾਂਦਾ, ਤੁਸੀਂ ਕਿਸੇ ਮੋਮੈਂਟਰੀ ਰਿਐਕਸ਼ਨ ਕਰਤਾ ਨਾਰਮਲ ਲਾਈਫ 'ਚ ਵੀ, ਬਾਅਦ 'ਚ ਬੰਦਾ ਪਛਤਾਉਂਦਾ ਕਿ ਯਾਰ ਮੈਂ ਐਵੇਂ ਹੀ ਸੋਚ ਕੇ ਨਹੀਂ ਫੈਸਲਾ ਲਿਆ। ਇਹ ਰਿਐਕਸ਼ਨ ਵੀ ਉਸੇ ਤਰ੍ਹਾਂ ਦਾ ਹੀ ਆ।
ਮੇਰਾ ਇੱਕ ਆਖਰੀ ਸਵਾਲ, ਤੁਸੀਂ ਸ਼ੁਰੂਆਤ ਵੀ ਇੱਥੋਂ ਕੀਤੀ ਸੀ ਕਿ ਸਰਕਾਰ ਤੇ ਪ੍ਰਸ਼ਾਸਨ ਨੇ ਕੰਮ ਸਹੀ ਸਮੇਂ ਤੇ ਕੀਤਾ ਹੁੰਦਾ ਤਾਂ ਫਿਰ ਇਹ ਨੌਬਤ ਨਾ ਆਉਂਦੀ, ਇਸ ਤਰ੍ਹਾਂ ਦਾ ਕਦਮ ਕੋਈ ਚੁੱਕੇ ਨਾ। ਤੇ ਜਿਹੜਾ ਕੋਈ ਚੈਨਲ ਦੇ ਉੱਤੇ ਜਾਂ ਤੁਹਾਡੇ ਵਰਗੇ ਲੋਕ ਜਾਂ ਹੋਰ ਜਿਹੜਾ ਕੋਈ ਚੰਗੀ ਗੱਲ ਜਾਂ ਸਵਾਲ ਕਰਦੇ ਆ, ਉਹਨਾਂ ਨੂੰ ਤਾਂ ਹਟਾਉਣ ਲੱਗਿਆ ਮਿੰਟ ਲੱਗਦਾ, ਇਹੋ ਜਿਹੇ ਕੰਟੈਂਟ ਨੂੰ ਹਟਾਉਣ ਲੱਗਿਆ ਸਮਾਂ ਕਿਉਂ ਲਾਉਂਦੀਆਂ ਸਰਕਾਰਾਂ, ਸਮਝ ਕੀ ਆਉਂਦਾ?
ਉਹ ਗੱਲ ਇਹ ਹੈ ਨਾ ਵੀ ਸਰਕਾਰ ਦਾ ਮਨਸ਼ਾ ਕੀ ਆ। ਸਰਕਾਰ ਦੀ ਮਨਸ਼ਾ ਇੱਕ ਤਾਂ ਇਹ ਹੈ, ਸਰਕਾਰ ਦਾ ਮਕਸਦ ਪੂਰਾ, ਅਸ਼ਲੀਲ ਚੀਜ਼ਾਂ ਚੱਲਣਗੀਆਂ, ਲੋਕ ਉਹ 'ਚ ਰੁੱਝੇ ਰਹਿਣਗੇ, ਠੀਕ ਆ, ਮੁੱਦੇ 'ਤੇ ਨਹੀਂ ਆਉਣਗੇ, ਸਵਾਲ ਨਹੀਂ ਪੁੱਛਣਗੇ। ਇੱਕ ਤਾਂ ਸਰਕਾਰ ਦਾ ਮਕਸਦ, ਉਹਨਾਂ ਦਾ ਤਾਂ ਮਕਸਦ ਪੂਰਾ ਕਰ ਰਹੇ ਨੇ ਜਿਹੜੇ ਅਸ਼ਲੀਲ ਚੀਜ਼ਾਂ ਪਾ ਰਹੇ ਨੇ, ਨੰਬਰ 1। ਨੰਬਰ 2, ਜਦੋਂ ਤੁਸੀਂ ਹਰ ਸਰਕਾਰ, ਹਰ ਬੰਦਾ ਡਿਕਟੇਟਰ ਬਣ ਜਾਂਦਾ ਨਾ, ਕਹਿਣ ਨੂੰ ਭਾਵੇਂ ਕੁਛ ਕਹੀ ਜਾਣੇ। ਹੁਣ ਤੁਸੀਂ ਉਹ ਦੇਖੋ, ਬਠਿੰਡੇ ਦੀ ਘਟਨਾ ਹੀ ਆ, ਉਹ ਜਿਹੜਾ ਇੱਕ ਬੰਦਾ ਖੜਾ ਹੋ ਕੇ ਕਿਹਾ ਜੀ ਇਹਨਾਂ ਨੇ ਸਾਡੇ ਤੋਂ ਪੈਸੇ ਉਗਰਾਹੇ, ਪਰਚਾ ਕਰਤਾ। ਪਰ ਉਹ ਬਠਿੰਡੇ 'ਚ ਹੀ ਕਸਟੋਡੀਅਲ ਬੰਦਾ ਮੁੰਡਾ ਚੱਕ ਕੇ ਮਾਰਿਆ। ਮੈਂ ਉਹਦਾ ਪੋਸਟਮਾਰਟਮ ਪੜ੍ਹੀ ਆ, 16 ਜਿਹੜੀਆਂ ਇੰਜਰੀਜ਼ ਨੇ, ਦੁਨੀਆ ਦਾ ਕੋਈ ਫੋਰੈਂਸਿਕ ਐਕਸਪਰਟ ਬੁਲਾ ਲਓ, ਸਾਬਿਤ ਕਰ ਦੇਵੇ ਕਿ ਇਹ ਜਿਹੜੀਆਂ ਸੱਟਾਂ ਨੇ ਐਕਸੀਡੈਂਟ 'ਚ ਆ ਸਕਦੀਆਂ ਨੇ। ਉੱਥੇ ਭਗਵੰਤ ਮਾਨ ਨੇ FIR ਨਹੀਂ ਕਰਾਈ। ਕਿਉਂ ਬਈ? ਅੱਛਾ, ਜਿਹੜਾ ਕੈਪਟਨ ਦੀ ਕੁੱਟਮਾਰ ਹੋਈ ਸੀ ਚੰਡੀਗੜ੍ਹ 'ਚ, ਉਹਦੇ 'ਚ ਦੇਖੋ ਕਿੰਨਾ ਪੂਰਾ ਤਾਣ ਲਾ ਰੱਖਿਆ ਸਰਕਾਰ ਨੇ ਬਚਾਉਣ ਲਈ। ਤੋ ਇਹ ਸਿਸਟਮ ਦਾ ਹਿੱਸਾ ਨੇ, ਸਿਸਟਮ ਦੀ ਕਠਪੁਤਲੀ ਨੇ ਇਹ ਬੰਦੇ, ਛੋਟੇ ਕੱਦ ਦੇ ਬੰਦੇ ਨੇ, ਮਤਲਬ ਗੱਲਾਂ ਪਹਿਲਾਂ ਮਾਰਦੇ ਨੇ ਪਾਵਰ ਚ ਆਉਣ ਲਈ, ਫਿਰ ਇੱਕ ਸਿਸਟਮ ਦੇ ਇੱਕ ਤਰ੍ਹਾਂ ਦੇ ਗੁਲਾਮ ਹੋ ਜਾਂਦੇ ਨੇ, ਸਿਸਟਮ ਦੇ ਬਾਹਰ ਨਹੀਂ ਜਾ ਸਕਦੇ ਫਿਰ, ਕਿਉਂਕਿ ਆਪਣੀਆਂ ਵੀ ਵੀਕਨੈਸਸ ਹੁੰਦੀਆਂ ਨੇ ਬੰਦੇ ਦੀਆਂ, ਇਨਸਾਨ ਦੀਆਂ। ਉਹ ਫਿਰ ਉਹਦਾ ਸਿਸਟਮ ਫਾਇਦਾ ਉਠਾਉਂਦਾ, ਬਲੈਕਮੇਲਿੰਗ ਕਰਦਾ ਕਿ ਜੀ ਅਸੀਂ ਫਿਰ ਤੁਹਾਡਾ ਆਹ ਪੱਖ ਜਨਤਾ ਸਾਹਮਣੇ ਰੱਖ ਦਿਆਂਗੇ, ਤਾਂ ਫਿਰ ਤੁਹਾਨੂੰ ਚੁੱਪ ਕਰਨਾ ਪੈਂਦਾ। ਇਸ ਕਰਕੇ ਕਹਿੰਦਾ ਕਿ ਰਾਜੇ ਦਾ ਔਗਣ ਪੂਰੀ ਪਰਜਾ ਨੂੰ ਲੈ ਬੈਠਦਾ ਹੈ ਜੀ। ਤੋ ਇਸ ਕਰਕੇ ਸਰਕਾਰ ਦੀ ਹਲੇ ਵੀ ਵਕਤ ਹੈ, ਸਰਕਾਰ ਨੂੰ ਇਹਦੇ ਤੇ ਇਹਨੂੰ ਸੈਂਸਰ ਕਰਨਾ ਚਾਹੀਦਾ। ਕਮ ਸੇ ਕਮ ਇਹ ਲਿਖਣ ਸਾਰੀਆਂ ਨੂੰ, ਇੰਸਟਾਗ੍ਰਾਮ ਨੂੰ, YouTube ਨੂੰ, ਕਿ ਤੁਸੀਂ ਕੰਪਲਸਰੀ ਕਰੋ ਕਿ ਜਿਹੜਾ ਬੰਦਾ ਤੁਹਾਡਾ ਅਕਾਊਂਟ ਬਣਾਵੇ ਜਾਂ ਜਿਨ੍ਹਾਂ ਨੇ ਬਣਾਇਆ ਹੋਇਆ, ਡਿਕਲੇਅਰ ਕਰਨ ਕਿ ਤੁਹਾਡਾ ਅਕਾਊਂਟ ਅਡਲਟ ਅਕਾਊਂਟ ਹੈ ਜਾਂ ਨਹੀਂ ਹੈ। ਜੇ ਅਡਲਟ ਅਕਾਊਂਟ ਡਿਕਲੇਅਰ ਮਤਲਬ ਨਹੀਂ ਕੀਤਾ, ਫਿਰ ਅਡਲਟ ਅਕਾਊਂਟ ਸਿੱਧਾ ਉਹਦੇ FIR ਕਰੋ। ਹੁਣ ਤੱਕ ਜਿਹਨੇ ਪਾਇਆ ਸਾਰਿਆਂ ਤੇ FIR ਕਰੋ ਤੁਸੀਂ। ਓਕੇ, ਜਦੋਂ ਕਾਨੂੰਨ 'ਚ ਜੁਰਮ ਹੈ ਇਹ, ਹੁਣ ਨਵੇਂ ਕਾਨੂੰਨ ਬਣਾਏ ਗਏ, ਉਹ 'ਚ ਵੀ ਉਹੀ ਸੇਮ ਰੱਖਿਆ ਗਿਆ। ਜਦੋਂ ਕਾਨੂੰਨ 'ਚ ਜੁਰਮ ਹੈ, ਤੁਸੀਂ ਕਿਉਂ ਨਹੀਂ ਐਕਸ਼ਨ ਲੈ ਰਹੇ? ਮਕਸਦ ਇਹ ਹੈ ਕਿ ਇਹਦੇ ਨਾਲ ਲੋਕਾਂ ਦਾ ਧਿਆਨ ਹਟਿਆ ਰਹਿੰਦਾ, ਉਹ ਲੋਕ ਉਲਝੇ ਨੇ, ਅਸ਼ਲੀਲ ਚੀਜ਼ਾਂ 'ਚ ਉਲਝੇ ਰਹਿਣ। ਇਹ ਤਾਂ ਫਾਇਦਾ ਹੀ ਹੈ, ਹਮੇਸ਼ਾ ਹਮੇਸ਼ਾ ਹੀ ਰਾਜ ਦਾ ਫਾਇਦਾ ਰਿਹਾ।
ਬਹੁਤ ਸ਼ੁਕਰੀਆ। ਇਸ ਕੇਸ ਦੇ ਉੱਤੇ ਐਡਵੋਕੇਟ ਨੇ ਆਪਣੀ ਦਲੀਲਾਂ ਰੱਖੀਆਂ ਨੇ, ਤਰਕ ਰੱਖੇ ਨੇ ਕਿ ਆਖਰਕਾਰ ਇਹ ਹੋਇਆ ਤੇ ਹੋਇਆ ਕਿਉਂ ਔਰ ਕਿਉਂ ਕੀਤਾ ਗਿਆ। ਬਹੁਤ ਸਾਰੀਆਂ ਸੰਭਾਵਨਾਵਾਂ ਆਉਣ ਵਾਲੇ ਸਮੇਂ 'ਚ ਵੀ ਪਤਾ ਲੱਗਣਗੀਆਂ ਕਿ ਆਖਰਕਾਰ ਇਸ ਪਿੱਛੇ ਮਕਸਦ ਕੀ ਸੀ। ਪਰ ਜੇ ਮਕਸਦ ਜਿਵੇਂ ਉਹ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਅਸ਼ਲੀਲਤਾ ਖਤਮ ਕਰਨੀ ਹੈ, ਤਾਂ ਫਿਰ ਇਹ ਕਿਵੇਂ ਹੋਏਗੀ ਖਤਮ ਪੂਰੀ ਤਰ੍ਹਾਂ? ਇਸ ਦੇ ਬਾਰੇ ਕੀ ਹੱਲ ਨੇ? ਇਹ ਸਾਰੀਆਂ ਗੱਲਾਂ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਔਰ ਵਕੀਲ ਦੀਆਂ ਦਲੀਲਾਂ ਦੇ ਨਾਲ ਤੁਹਾਡੀ ਸਹਿਮਤੀ ਹੈ ਕਿ ਅਸਹਿਮਤੀ ਹੈ, ਉਸ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।